ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਚੰਡੀਗੜ੍ਹ ਤੇ ਮੋਹਾਲੀ ਦੀ ਬਰੂਹਾਂ ਤੇ, ਕਿਉਂਕਿ
ਮੈਂ ਨੂੰ ਨਿੱਤ ਮੁਹਿੰਮਾਂ punjab ਦੀ ਗੱਲ ਕਰੀਏ, ਕੌਮ ਜਿਹੜਾ ਜੰਮ ਪਿਆ ਉਹ ਜੰਮੇ ਹੀ ਕੌਮ ਸ਼ਹੀਦੀਆਂ ਵਾਸਤੇ ਆ ਜੀ। ਇਹ ਜੰਮਲ ਬਣਦੀ ਹੋਵੇ ਤਾਂ ਉਹ ਤਾਂ ਬਾਬਾ ਜੀ ਫਿਰ ਮਾਲਾ ਤਾਂ ਮੇਰੇ ਪਿਤਾ ਹੀ ਬਹੁਤ ਫੇਰਦਾ ਸੀ ਵੀ ਰਾਤ ਦਿਨ ਉਹ ਤਾਂ ਮਾਲਾ ਹੀ ਫੇਰ।
ਪਿਛਲੇ ਸਮੇਂ ਦੇ ਦੌਰਾਨ ਜੇ ਗੱਲ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇੱਕ ਯੋਧਾ ਉੱਠਿਆ। ਸਤੰਬਰ ਦੇ ਮਹੀਨੇ ਦੀ ਗੱਲ ਹੈ ਦੋ ਹਜ਼ਾਰ ਬਾਈ ਚ। ਬਾਹਰਲੇ ਦੇਸ਼ ਤੋਂ ਆਇਆ, ਪਹਿਲਾਂ ਆਪ ਅੰਮ੍ਰਿਤ ਛਕਿਆ, ਫਿਰ ਬਾਕੀ ਸਿੰਘਾਂ ਨੂੰ ਗੁਰੂ ਦੇ ਲੜ ਲਾਇਆ। ਦੱਸਿਆ ਜਾ ਰਿਹਾ ਕਿ ਉਹ ਮੁੰਡੇ ਸੀਗੇ ਜਿਹੜੇ ਨਸ਼ੇ ਦੇ ਦਲਦਲ 'ਚ ਫਸੇ ਹੋਏ ਸੀਗੇ, ਚਿੱਟੇ ਦੇ ਆਦੀ ਸਨ। ਪਰਿਵਾਰ ਵੱਲੋਂ ਵੀ ਕਹਿ ਲਓ, ਪਰਿਵਾਰ ਵੀ ਉਹਨਾਂ ਦੇ ਬਹੁਤ ਜ਼ਿਆਦਾ ਤੰਗ ਹੋ ਚੁੱਕੇ ਸੀਗੇ। ਪਰ ਜਦੋਂ ਉਸ ਸ਼ਖਸ ਨੇ, ਉਸ ਰੂਹ ਨੇ ਉਹਨਾਂ ਨੂੰ ਮਹਾਰਾਜ ਵੱਲ ਜੋੜਨਾ ਸ਼ੁਰੂ ਕੀਤਾ, ਗੁਰੂ ਦੇ ਲੜ ਲਾਣਾ ਸ਼ੁਰੂ ਕੀਤਾ, ਅੱਜ ਉਹ ਇਨਸਾਨ, ਉਹ ਯੋਧਾ ਸੂਰਮਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਕੀ ਗੱਲ, ਕਿਸ ਚੀਜ਼ ਦਾ ਹਰਜਾਨਾ ਉਹਨੂੰ ਭਰਨਾ ਪੈ ਰਿਹਾ?
ਹਰਜਾਨਾ ਤਾਂ ਜੀ ਜੇ ਗੱਲ ਕਰੀਏ, ਕਈ ਵਾਰ ਸੋਚੀਦਾ ਵਿਚਾਰੀਦਾ ਮਨ ਦੇ ਵਿੱਚ, ਆਪਾਂ ਇਹਨੂੰ ਹਰਜਾਨਾ ਨਹੀਂ ਕਹਿ ਸਕਦੇ, ਇਹ ਗੁਰਮਤਿ ਦੀ ਕਸਵੱਟੀ ਆ। ਇਹ ਸ਼ੁਰੂ ਤੋਂ ਲੈ ਕੇ ਆਦਿ ਕਾਲ ਤੋਂ ਲੈ ਕੇ ਸਤਯੁਗ, ਦੁਆਪਰ, ਤ੍ਰੇਤਾ ਇਹ ਚੱਲਦਾ ਆ ਰਿਹਾ। ਸਤਯੁਗ ਦੇ ਵਿੱਚ ਵੀ, ਦੁਆਪਰ ਵਿੱਚ ਵੀ, ਤ੍ਰੇਤੇ ਵਿੱਚ ਕਿਤੇ ਸ੍ਰੀ ਰਾਮਚੰਦਰ ਦਾ ਵਿਰੋਧ ਰਾਵਣ ਕਰਦਾ ਰਿਹਾ, ਸ੍ਰੀ ਕ੍ਰਿਸ਼ਨ ਦਾ ਕੰਸ ਜਿਹੜਾ ਵਿਰੋਧ ਕਰਦਾ ਰਿਹਾ, ਗੁਰੂ ਨਾਨਕ ਬਾਬੇ ਦਾ ਬਾਬਰ ਕਰਦਾ ਰਿਹਾ। ਇਹ ਸਾਰੇ ਜਿਹੜੇ ਨੇ ਸ਼ੁਰੂ ਤੋਂ ਆਦਿ ਕਾਲ ਤੋਂ ਲੈ ਕੇ ਸੱਚ ਤੇ ਝੂਠ ਤੇ ਦਿਨ ਤੇ ਰਾਤ ਤੇ ਕੂੜ ਤੇ ਸੱਚ ਚੱਲਦੇ ਆ ਰਹੇ, ਚੰਗਿਆਈਆਂ ਬੁਰਾਈਆਂ ਸ਼ੁਰੂ ਤੋਂ ਲੈ ਕੇ ਆਦਿ ਕਾਲ ਤੋਂ ਲੈ ਕੇ ਇਹ ਚੱਲਦੀਆਂ ਆ ਰਹੀਆਂ। ਇਹ ਹਰਜਾਨੇ ਦੀ ਤੁਸੀਂ ਗੱਲ ਕੀਤੀ, ਹਰਜਾਨਾ ਤਾਂ ਜਿਹੜਾ ਸਿੱਖ ਕੌਮ ਚ ਪੈਦਾ ਹੋ ਗਿਆ, ਜਿਹੜਾ ਜੰਮ ਪਿਆ, ਚਲੋ ਜਨਮ ਵੀ ਨਹੀਂ ਆਪਾਂ ਕਹਿ ਸਕਦੇ, ਉਹ ਅਮਰ ਹੋ ਜਾਂਦਾ ਜਿਹਨੇ ਅੰਮ੍ਰਿਤ ਦੀ ਦਾਤ ਲੈ ਲਈ। ਅੰਮ੍ਰਿਤ ਮ੍ਰਿਤੂ ਤੋਂ ਰਹਿਤ ਉਹਨੂੰ ਕਹਿੰਦੇ, ਅੰਮ੍ਰਿਤ ਮ੍ਰਿਤੂ ਤੋਂ ਰਹਿਤ। ਪਰ ਹਰਜਾਨਾ ਤਾਂ ਇਹ ਜਿਹੜੇ punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, punjab ਦੀ ਗੱਲ ਕਰੀਏ, ਕੌਮ ਜਿਹੜਾ ਜੰਮ ਪਿਆ ਉਹ ਜੰਮੇ ਹੀ ਕੌਮ ਸ਼ਹੀਦੀਆਂ ਵਾਸਤੇ ਆ ਜੀ। ਇਹ ਜੰਮੀ ਕੌਮ ਸ਼ਹੀਦੀਆਂ ਵਾਸਤੇ ਆ, ਪਰ ਕੇਵਲ ਸ਼ਹੀਦੀਆਂ ਵਾਸਤੇ ਨਹੀਂ, ਸਾਨੂੰ ਜਿੱਥੇ ਅਸੀਂ ਇੱਕ ਆਪਣਾ ਜਜ਼ਬਾਤੀ ਹੋ ਜਾਂਦੇ ਨੌਜਵਾਨ, ਜਾਂ ਸਾਨੂੰ ਇੱਕ ਦਿਮਾਗ ਤੋਂ ਵੀ ਕੰਮ ਲੈਣਾ ਚਾਹੀਦਾ। ਬਹੁਤ ਵਧੀਆ ਉਪਰਾਲਾ ਉਹ ਚੱਲ ਰਿਹਾ ਸੀ, ਬੜਾ ਵਧੀਆ ਮਿਸ਼ਨ ਸੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ, ਅੰਮ੍ਰਿਤ ਸੰਚਾਰ ਦਾ। ਪਰ ਜੋ ਏਜੰਸੀਆਂ ਚਾਹੁੰਦੀਆਂ ਸੀ, ਜੋ ਸਰਕਾਰਾਂ ਚਾਹੁੰਦੀਆਂ ਸੀ, ਗਲਤ ਬੰਦੇ ਵਿੱਚ ਫਿੱਟ ਕਰਕੇ ਉਹ ਕੰਮ ਕਰਾਏ ਗਏ। ਉਹ ਜਿਹੜਾ ਉਹ ਭਾਊ ਨੂੰ ਆਪ ਹੀ ਨਹੀਂ ਪਤਾ ਸੀਗਾ, ਉਹਨੂੰ ਆਪ ਵੀ ਨਹੀਂ ਇਹ ਚੀਜ਼ ਪਤਾ ਲੱਗੀ ਵੀ ਮੇਰੇ ਨਾਲ ਇੰਨੀ ਵੱਡੀ ਜਿਹੜੀ ਅਨਹੋਣੀ, ਇਹ ਜਿਹੜੀ ਘਟਨਾ ਵਾਪਰ ਜਾਣੀ ਆ।
ਮੇਰਾ ਇੱਕ ਸਵਾਲ
ਬਾਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਸਭ ਕੁਝ ਮਹਾਰਾਜ ਦੇ ਭਾਣੇ 'ਚ ਹੀ ਆ। ਸ਼ਾਇਦ ਵਿਧੀ ਇਸ ਤਰ੍ਹਾਂ ਬਣੀ ਬੰਨੀ ਸੀ ਤੇ ਇਸ ਕਰਕੇ ਵੀ ਇਹ ਸਾਰਾ ਜਿਹੜਾ ਕੰਮ ਹੋਣਾ ਸੀ।
ਭਾਈ ਸਾਹਿਬ, ਤੁਸੀਂ ਸੰਥਿਆ ਕਰਦੇ ਹੋ, ਪ੍ਰਚਾਰ ਕਰਦੇ ਹੋ। ਮੇਰਾ ਇੱਕ ਸਵਾਲ ਹੈ, ਇੱਕ ਸਪਸ਼ਟ ਸਵਾਲ ਹੈ ਕਿ ਗੁਰੂ ਸਾਹਿਬ ਨੇ ਸਾਨੂੰ ਸਿੱਖ ਬਣਨ ਨੂੰ ਕਿਹਾ ਕਿ ਸਿੰਘ ਬਣਨ ਨੂੰ ਕਿਹਾ?
ਗੁਰੂ ਸਾਹਿਬ ਨੇ ਵੇਖੋ, ਸਭ ਤੋਂ ਪਹਿਲਾਂ ਆਪਾਂ ਜਿਹੜੇ ਆ ਵੇਖਿਆ ਜਾਵੇ ਤਾਂ ਸਿੱਖ ਹੀ ਆ। ਸਿੱਖ ਦਾ ਜਿਹੜਾ ਕਰਮ ਆ ਉਹ ਸਿੱਖੀ ਜਾਣਾ। ਯਹੂਦੀ ਧਰਮ ਉਹਨਾਂ ਦੇ ਨਾਂ ਤੇ ਚੱਲਿਆ, ਪਾਰਸੀ ਧਰਮ ਉਹਨਾਂ ਦੇ ਨਾਂ ਤੇ ਚੱਲਿਆ, ਮੁਸਲਮਾਨ ਧਰਮ ਮੁਸਲਮਾਨਾਂ ਦੇ ਨਾਂ ਤੇ ਚੱਲਿਆ। ਸਿੱਖ ਧਰਮ ਕੇਵਲ ਤੇ ਕੇਵਲ ਸਿੱਖ ਧਰਮ ਉਹ ਆ ਜਿਹੜਾ ਉਹ ਸਿੱਖ ਦੇ ਨਾਂ ਤੇ ਚੱਲਿਆ। ਸਿੱਖ ਦਾ ਨਾਮ ਆ ਸਿੱਖੀ ਜਾਣਾ। ਸਿੱਖ ਵੀ ਕਹਿ ਦਿੰਦੇ ਨੇ, ਖਾਲਸਾ ਵੀ ਕਹਿ ਦਿੰਦੇ ਨੇ, ਸਿੰਘ ਵੀ ਕਹਿ ਜਾਂਦੇ, ਪਰ ਆਪਾਂ ਸਿੱਖ ਆ,
ਪਰ ਜੇ ਗੱਲ ਕਰੀਏ ਪੰਜਵੇਂ ਗੁਰੂ ਸਾਹਿਬ ਪੰਜਵੇਂ ਗੁਰੂ ਸਾਹਿਬ ਤੋਂ ਜਿਹੜੀ ਇੱਕ ਵਿਚਾਰਧਾਰਾ ਬਦਲੀ, ਜਦੋਂ ਉਸ ਸਿੱਖ ਨੇ ਸ਼ਸਤਰਧਾਰੀ ਹੋਣਾ ਸਿੱਖਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਆਦੇਸ਼ਾਂ ਦੇ ਅਨੁਸਾਰ ਕਿ ਮੀਰੀ ਤੇ ਪੀਰੀ ਕਿਰਪਾਨਾਂ ਮਹਾਰਾਜ ਨੇ ਧਾਰੀਆਂ।
ਆਪਾਂ ਸਿੱਖ ਦੇ ਰਹਿਣਾ।
ਬਾਅਦ ਚ ਮਹਾਰਾਜ ਨੇ ਐਲਾਨ ਕੀਤਾ, ਸਿੱਖਾਂ ਨੂੰ ਕਹਿ ਲਓ ਇੰਸਟਰਕਸ਼ਨ ਆਰਡਰ ਦਿੱਤੇ ਕਿ ਤੁਸੀਂ ਹੁਣ ਸ਼ਸਤਰਧਾਰੀ ਹੋਣੇ ਸ਼ੁਰੂ ਹੋਵੋ, ਕਿਉਂਕਿ ਜ਼ੁਲਮ ਦਾ ਜਿਹੜਾ ਵਰਤਾਰਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਆਪਣੇ ਕੌਮ ਦੇ ਵਿੱਚ ਜਾਂ ਕਹਿ ਲਓ ਜਾਂ ਆਪਣੇ ਪੰਥ ਵਿੱਚ ਕਈ ਇਹੋ ਜਿਹੇ ਲੋਕ ਵੀ ਵੱਸਦੇ ਆ ਜਿਹੜੇ ਇਹੋ ਜਿਹੀ ਸੋਚ ਰੱਖਦੇ ਆ, ਇਹੋ ਜਿਹੀ ਸੋਚ ਦੇ ਮਾਲਕ ਹੈ ਕਿ ਜਿਹੜੇ ਸਿਰਫ ਪਹਿਲੇ ਗੁਰੂ ਸਾਹਿਬ ਤੋਂ ਲੈ ਕੇ ਪੰਜਵੇਂ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਹੀ ਮੰਨਦੇ ਆ। ਅੱਗੋਂ ਜਦੋਂ ਸ਼ਸਤਰਧਾਰੀ ਹੋਣਾ ਸਿਖਾਤਾ ਸਾਡੇ ਗੁਰੂ ਸਾਹਿਬ ਨੇ, ਉਸ ਵਿਚਾਰਧਾਰਾ ਨੂੰ ਮੰਨਦੇ ਹੀ ਨਹੀਂ,
ਇਹਦੇ ਵਿੱਚ ਇਹ ਆ ਵੀ ਇਕੱਲਾ ਆਪਾਂ ਨੂੰ ਗਾਂਧੀ ਵਾਂਗੂ ਚਰਖਾ ਕੱਤਣਾ ਦਾ ਸਿਖਾਇਆ ਨੀਗਾ ਜੀ, ਵੀ ਚਰਖੇ ਨਾਲ ਆਜ਼ਾਦੀ ਆ। ਆਜ਼ਾਦੀ ਤਾਂ ਸ਼ਹੀਦੀਆਂ ਦੇ ਨਾਲ ਆਈ ਆ, ਤੇ ਤਾਂ ਆਪਾਂ ਨੂੰ ਭਲੀ ਭਾਂਤ ਸਾਰਿਆਂ ਨੂੰ ਪਤਾ ਹੀ ਆ।
ਕਿਉਂਕਿ ਉਹਨਾਂ ਨੂੰ ਸ਼ਸਤਰਾਂ ਤੋਂ ਥੋੜੀ ਦਿੱਕਤ ਆ।
ਕਿਉਂਕਿ ਸ਼ਸਤਰਾਂ ਤੋਂ ਇਸ ਤਰ੍ਹਾਂ ਨਾ ਸਾਡੇ ਵੀ ਕੁਝ ਜਿਹੜੇ ਹੈਗੇ ਨੇ ਇਹਦੇ ਵਿੱਚ ਸਾਡੇ ਵੀ ਕਸੂਰ ਆ, ਸਾਡੀਆਂ ਵੀ ਗਲਤੀਆਂ। ਅਸੀਂ ਇੱਕ ਜਰਾਇਮ ਪੇਸ਼ਾ ਕੌਮ ਬਣਾ ਕੇ ਪੇਸ਼ ਕੀਤੀ, ਇੱਕ ਮਾਰ ਧਾਰ ਵਾਲੇ ਪੇਸ਼ ਕੀਤੇ, ਇੱਕ ਕੁੱਟਾਂ ਮਾਰਾਂ ਵਾਲੇ ਪੇਸ਼ ਕੀਤੇ। ਅਸੀਂ ਅਸਲ ਜਿਹੜਾ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਸੀ, ਬੱਚਿਆਂ ਨੂੰ ਸੰਥਿਆ ਕਰਾਉਂਦੇ ਸੀ, ਗੁਰਬਾਣੀ ਨਾਲ ਜੋੜਦੇ ਸੀ, ਅੰਮ੍ਰਿਤ ਸੰਚਾਰ ਕਰਦੇ ਸੀ। ਮਤਲਬ ਇੱਕ ਦਿਨ ਦੇ ਵਿੱਚ ਪੰਜ ਪੰਜ ਸੱਤ ਸੱਤ ਦਸ ਦਸ ਥਾਵਾਂ ਤੇ ਉਹਨਾਂ ਦੀ ਕਥਾ ਹੁੰਦੀ ਸੀ ਤੇ ਅੰਮ੍ਰਿਤ ਸੰਚਾਰ ਹੁੰਦਾ ਸੀ ਜਥਿਆਂ ਦੇ ਰੂਪ ਵਿੱਚ। ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ ਆਪ ਖੁਦ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅੰਮ੍ਰਿਤ ਸੰਚਾਰ ਦੀ ਸੇਵਾ ਕਰਿਆ ਕਰਦੇ ਸੀ। ਅਸੀਂ ਉਹ ਵੀ ਇੱਕ ਮਤਲਬ ਬਾਣੀ ਤੋਂ ਤੋੜਤਾ, ਸਿਰਫ ਇਹ ਵੀ ਚੀਜ਼ਾਂ ਬਣਾ ਦਿੱਤੀਆਂ। ਇੱਕ ਜਿਹੜੇ ਆ ਇਹ ਮਾਰ ਧਾੜ ਵਾਲੇ ਨੇ, ਇਹ ਮਾਰ ਧਾੜ ਵਾਲੇ ਲੜਨ ਭਿੜਨ ਵਾਲੇ ਨੇ, ਇਸ ਤਰ੍ਹਾਂ ਦਾ ਅਸੀਂ ਪੇਸ਼ ਕੀਤਾ ਸੀ। ਜਿਹੜਾ ਅਸਲ ਮੀਰੀ ਪੀਰੀ ਦਾ ਸਿਧਾਂਤ ਛੇਵੇਂ ਪਾਤਸ਼ਾਹ ਦਾ, ਉਹ ਅਸੀਂ ਸਿਖਾ ਨਹੀਂ ਸਕੇ। ਜੋ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ ਸੀ, ਕੀ ਆਖਿਆ ਸੀ ਬਾਬਾ ਬੁੱਢਾ ਸਾਹਿਬ ਜੀ ਨੇ? ਜਦੋਂ ਸੇਲੀ ਟੋਪੀ ਦੀ ਮਰਿਆਦਾ ਹੁੰਦੀ ਸੀ, ਮਾਲਾ ਇੱਕ ਦਸਤਾਰ ਕਹਿ ਲਓ, ਉਹ ਇਤਿਹਾਸ ਦੀ ਕਥਾ ਵਿੱਚ ਆਉਂਦਾ ਹੈ। ਅਹ ਛੇਵੇਂ ਪਾਤਸ਼ਾਹ ਦੀ ਅੱਠਵੀਂ ਪੋਥੀ ਹੈ, ਜੰਗਾਂ ਦੀ ਕਥਾ ਵਿੱਚ ਪ੍ਰਸੰਗ ਆਉਂਦਾ ਉਹ, ਜਿਹੜੀ ਛੇਵੇਂ ਪਾਤਸ਼ਾਹ ਸ੍ਰੀ ਗੁਰਪ੍ਰਤਾਪ ਸੂਝ ਗ੍ਰੰਥ ਅੰਦਰ। ਤੋਂ ਦਾਸ ਨੇ ਕਥਾ ਕੀਤੀ, ਪੜ੍ਹੀ ਵਿਚਾਰੀ ਦੀ ਆ, ਤੋਂ ਬੜਾ ਇੱਕ ਹੈਰਾਨ ਹੋਈਦਾ। ਤੇ ਜਿਸ ਸਮੇਂ ਅਹ ਮਸੰਦ ਤੇ ਬਾਬਾ ਬੁੱਢਾ ਸਾਹਿਬ ਜੀ, ਮਸੰਦ ਪਰੰਪਰਾ ਹੁੰਦੀ ਸੀ ਉਦੋਂ, ਤੇ ਉਹ ਸਾਰੇ ਸੇਲੀ ਟੋਪੀ ਤੋਂ ਮੰਜੀ ਲੈ ਕੇ ਆਏ ਤੇ ਛੇਵੇਂ ਪਾਤਸ਼ਾਹ ਜੀ ਮੁਸਕਰਾਏ ਤੇ ਹੱਸ ਪਏ ਤੇ ਕਹਿਣ ਲੱਗੇ, ਬਾਬਾ ਜੀ ਜਦੋਂ ਮਾਲਾ ਦਿੱਤੀ ਤੇ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਨੂੰ ਤੇ ਹੋਰ ਸੰਗਤਾਂ ਨੂੰ, ਮਸੰਦਾਂ ਨੂੰ, ਕਹਿੰਦੇ ਨੇ ਸਮੇਂ ਅਨੁਸਾਰ ਕੱਪੜੇ ਪਹਿਰਾਈਦੇ ਆ, ਸਮੇਂ ਅਨੁਸਾਰ ਕੱਪੜੇ ਤਨ ਤੇ ਪਹਿਨਾਈਦੇ। ਜੇ ਹੁਣ ਠੰਡ ਆ, ਹੁਣ ਠੰਡ ਵਿੱਚ ਲੀੜੇ ਲਾ ਕੇ ਬਾਹਰ ਜਾਣਾ ਤੇ ਉਹਨੇ ਮਰਨਾ ਹੀ ਨਮੂਨੀਏ ਦੇ ਨਾਲ। ਤੇ ਜੇ ਗਰਮੀ ਆ ਤੇ ਗਰਮੀ ਦੇ ਵਿੱਚ ਵੀ ਉਸ ਤਰ੍ਹਾਂ ਦਾ ਠੰਡਾ ਪਹਿਰਾਵਾ ਵਸਤਰ ਪਹਿਨਣੇ ਪੈਣਗੇ, ਜੇ ਸਰਦੀ ਆ ਤੇ ਸਰਦੀ ਵਿੱਚ ਗਰਮ ਵਸਤਰ ਪਹਿਨਣੇ ਪੈਣਗੇ। ਛੇਵੇਂ ਪਾਤਸ਼ਾਹ ਇਸ਼ਾਰਾ ਸੀ ਵੀ ਮਾਲਾ ਫੇਰਦੇ ਨੂੰ ਤੇ ਮੇਰੇ ਪਿਤਾ ਨੂੰ ਤੱਤੀ ਤਵੀ ਤੇ ਬਹਾਤਾ। ਮੇਰੇ ਪਿਤਾ ਤੋਂ ਵੱਡਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਸੰਤ ਕਿਹੜਾ ਸੀ? ਜੇ ਇਕੱਲੀ ਸੰਤਾਂ ਨਾਲ ਹੀ ਗੱਲ ਬਣਦੀ ਹੋਵੇ ਤਾਂ ਉਹ ਤਾਂ ਬਾਬਾ ਜੀ ਫਿਰ ਮਾਲਾ ਤਾਂ ਮੇਰੇ ਪਿਤਾ ਹੀ ਬਹੁਤ ਫੇਰਦਾ ਸੀ, ਵੀ ਰਾਤ ਦਿਨ ਉਹ ਤਾਂ ਮਾਲਾ ਹੀ ਫੇਰਦਾ ਸੀ ਮੇਰੇ ਪਿਤਾ ਗੁਰੂ ਅਰਜਨ ਸਾਹਿਬ ਜੀ। ਇਸ ਕਰਕੇ ਹੁਣ ਸ਼ਸਤਰਾਂ ਦੀ ਲੋੜ ਆ, ਹੁਣ ਸ਼ਸਤਰ ਭੇਟਾ ਕਰੋ, ਜਵਾਨੀਆਂ ਭੇਟਾ ਕਰੋ, ਘੋੜੇ ਬਖਸ਼ਿਸ਼ ਕਰੋ। ਹੁਣ ਮੀਰੀ ਤੇ ਪੀਰੀ ਦਾ ਸਿਧਾਂਤ ਚੱਲੇਗਾ। ਹੁਣ ਸ਼ਬਦ ਰੂਪੀ ਖੰਡੇ ਦੇ ਨਾਲ ਨਹੀਂ ਜ਼ਾਲਮ ਸਮੇਂ ਦਾ, ਇਸ ਕਰਕੇ ਇਹਨਾਂ ਨੂੰ ਹੁਣ ਪ੍ਰਤੱਖ ਖੰਡਾ ਚੁੱਕਣਾ ਪਵੇਗਾ। ਤੇ ਚਾਰ ਜੰਗਾਂ ਵੀ ਮਹਾਰਾਜ ਲੜੀਆਂ। ਆਪਾਂ ਜਾਣਦੇ ਹਾਂ ਕਰਤਾਰਪੁਰ ਦੀ ਜੰਗ, ਅੰਮ੍ਰਿਤਸਰ ਸਾਹਿਬ ਦੀ ਜੰਗ ਬਾਜ ਪਿੱਛੇ ਜਿਹੇ ਹੋਈ ਆ, ਤੇ ਉਹ ਇੱਕ ਬਹਾਨਾ ਬਣਿਆ ਬਾਜ ਦਾ ਜਿਹੜੀ ਜੰਗ ਹੋਈ ਆ। ਕਹਿਣ ਤੋਂ ਭਾਵ ਦਰਸਾਇਆ ਮਹਾਰਾਜ ਨੇ ਅੱਜ ਅਸੀਂ ਬਾਜ ਵੀ ਲੈਣਾ ਤੇ ਇਹਨਾਂ ਦਾ ਤਾਜ ਵੀ ਲੈਣਾ। ਕਹਿਣ ਤੋਂ ਭਾਵ ਵੀ ਤੁਸੀਂ ਜੋ ਗੱਲ ਕੀਤੀ ਸੀਗੀ, ਥੋੜੀ ਜਿਹੀ ਗੱਲ ਤਾਂ ਇਸ ਕਰਕੇ ਕਲੀਅਰ ਕਰਨ ਵਾਸਤੇ ਲੰਬੀ ਹੋ ਜਾਂਦੀ ਗੱਲ ਤੇ ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ। ਬਈ ਉਹ ਮੀਰੀ ਪੀਰੀ ਸਿਧਾਂਤ ਸਾਨੂੰ ਜਿਹੜਾ ਉਹ ਧਾਰਨ ਕਰਨਾ ਪੈਣਾ ਤੇ ਸਾਨੂੰ ਸਮਝਾਉਣਾ ਪੈਣਾ, ਜਿੱਥੇ ਅਸੀਂ ਇੱਕ ਸੰਤ ਬਣ ਕੇ ਰਹਿਣਾ, ਮਾਲਾ ਫੇਰਨੀ ਤੇ ਨਾਲ ਸ਼ਸਤਰ ਵੀ ਧਾਰਨ ਕਰਨੇ ਤੇ ਨਾਲ ਅਸੀਂ ਹਥਿਆਰ ਹਥਿਆਰ ਵੀ ਰੱਖਣੇ ਆ, ਸ਼ਸਤਰ ਵੀ ਰੱਖਣੇ, ਤਿਆਰ ਬਰ ਤਿਆਰ ਵੀ ਰਹਿਣਾ। ਇਕੱਲੇ ਅਸੀਂ ਸੰਤ ਨਹੀਂ ਕਿ ਅਸੀਂ ਸਿਪਾਹੀ ਵੀ ਆ। ਇਹ ਸਾਨੂੰ ਕੌਮ ਨੂੰ, ਬੱਚਿਆਂ ਨੂੰ, ਪੰਥ ਨੂੰ ਦੱਸਣਾ ਪੈਣਾ।
ਸੋ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜੁੜੇ ਸਨ ਭਾਈ ਗੁਰਪ੍ਰੀਤ ਸਿੰਘ ਜੀ, ਜਿਹੜੇ ਅਸੀਂ ਤੁਹਾਨੂੰ ਦੱਸਿਆ ਕਿ ਸਰਹੰਦ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਪੂਰਨ ਤੋਂ ਸੰਪੂਰਨ ਤੌਰ ਤੇ ਇਹ ਗੁਰਮਤਿ ਵੀ ਕਲਾਸਾਂ ਔਰ ਸੰਥਿਆ ਵੀ ਕਰਾਉਂਦੇ ਆ। ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦਾ ਪੂਰਾ ਇਹਨਾਂ ਦਾ ਉਪਰਾਲਾ ਕਾਫੀ ਦੇਰ ਤੋਂ ਚੱਲਦਾ ਆ ਰਿਹਾ ਹੈ। ਬਹੁਤ ਅੱਛੇ ਵਿਚਾਰ ਲੱਗੇ ਭਾਈ ਤੁਹਾਡੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।